ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ 1, ਜੇਕਰ ਤੁਸੀਂ ਪਾਰਲਰ ਵਾਲਾ ਮੇਕਅਪ ਘਰ ਵਿੱਚ ਹੀ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਕੋਈ ਵੀ ਵਾਈਟਨਿੰਗ ਦੇ ਕਰੀਮ ਲੈ ਲਓ, ਫਿਰ ਉਸ ਵਿੱਚ ਥੋੜ੍ਹਾ ਜਿਹਾ ਪਾਊਡਰ ਵਾਲਾ ਹਾਈਲਾਈਟ ਮਿਕਸ ਕਰ ਲਓ ਤੇ ਫਿਰ ਫਾਊਂਡੇਸ਼ਨ, ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਉਸ ਨੂੰ ਬਿਊਟੀ ਬਲੈਂਡਰ ਦੀ ਮਦਦ ਨਾਲ ਪੂਰੇ ਫੇਸ ਉੱਪਰ ਲਗਾਓ ਲਓ। ਇਸ ਤਰ੍ਹਾਂ ਤੁਹਾਡੇ ਚਿਹਰੇ ਉੱਪਰ ਬਹੁਤ ਹੀ ਚਮਕ ਆਵੇਗੀ। ਨੰਬਰ 2, ਜਦੋਂ ਵੀ ਤੁਸੀਂ ਗਾਜਰਾਂ ਦੀ ਸਬਜ਼ੀ ਬਣਾਉਣੀ ਹੋਵੇ ਤਾਂ ਉਸ ਵਿੱਚ ਹਲਕਾ ਜਿਹਾ ਦੇਸੀ ਘਿਓ ਪਾ ਲਓ। ਇਸ ਨਾਲ ਸਬਜ਼ੀ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਨੰਬਰ 3, ਜੇਕਰ ਤੁਸੀਂ ਆਪਣੇ ਚਿਹਰੇ ਨੂੰ ਸਾਫ਼ ਬਣਾਉਣਾ ਚਾਹੁੰਦੇ ਹੋ ਤਾਂ ਚੌਲਾਂ ਨੂੰ ਰਾਤ ਨੂੰ ਪਾਣੀ ਵਿੱਚ ਭਿਓ ਕੇ ਰੱਖ ਦਿਓ, ਸਵੇਰੇ ਉਸ ਨੂੰ ਛਾਣ ਲਓ ਤੇ ਪਾਣੀ ਤੇ ਬਰਫ਼ ਜਮਾ ਕੇ ਰੋਜ਼ਾਨਾ 10 ਮਿੰਟ ਆਪਣੇ ਚਿਹਰੇ ਉੱਪਰ ਫੇਰੋ। ਉਹ ਇਸ ਤਰ੍ਹਾਂ ਕਰਨ ਨਾਲ ਤੁਹਾਡਾ ਚਿਹਰਾ ਬਿਲਕੁਲ ਸਾਫ਼ ਹੋਣ ਲੱਗ ਜਾਵੇਗਾ। ਨੰਬਰ 4, ਕਈ ਵਾਰ ਜਦੋਂ ਅਸੀਂ ਜੀਨ ਦੀ ਪੈਂਟ ਤੋਂ ਵਿੱਚ ਪਾ ਦਿੰਦੇ ਹਾਂ ਤਾਂ ਉਸ ਦਾ ਕਲਰ ਖਰਾਬ ਹੋ ਜਾਂਦਾ ਹੈ। ਚਾਹੇ ਤੋਂ ਬਚਣ ਲਈ ਹਮੇਸ਼ਾ ਪੁੱਠੀ ਪੈਂਟ ਕਰਕੇ ਤਾਰ 'ਤੇ ਸੁੱਕਣੀ ਪਾਓ। ਨੰਬਰ 5, ਜਦੋਂ ਵੀ ਔਰਤਾਂ ਹਰੇ ਮਟਰ ਦੀ ਸਬਜ਼ੀ ਬਣਾਉਂਦੀਆਂ ਹਨ ਤਾਂ ਕਈ ਵਾਰ ਹਰੇ ਮਟਰ ਕੱਚੇ ਰਹਿ ਜਾਂਦੇ ਹਨ। ਇਸ ਲਈ ਸਬਜ਼ੀ ਵਿੱਚ ਮਟਰ ਪਾਉਣ ਸਮੇਂ ਹਲਕਾ ਜਿਹਾ ਮਿੱਠਾ ਸੋਡਾ ਮਿਲਾ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਹਰੇ ਮਟਰ ਚੰਗੀ ਤਰ੍ਹਾਂ ਨਾਲ ਪੱਕ ਜਾਣਗੇ, ਉਹ ਕੱਚੇ ਨਹੀਂ ਰਹਿਣਗੇ। ਨੰਬਰ 6, ਹਰ ਇੱਕ ਦੀ ਪਸੰਦ ਦੇ ਅਨੁਸਾਰ ਨਹੀਂ, ਅਸੀਂ ਕੌੜੇ ਜ਼ਰੂਰ ਹਾਂ ਪਰ ਦੋ ਮੂੰਹੇ ਨਹੀਂ। ਨੰਬਰ 7, ਜਦੋਂ ਵੀ ਔਰਤਾਂ ਬਾਹਰ ਜਾਂਦੀਆਂ ਹਨ ਤਾਂ ਉਹਨਾਂ ਨੂੰ ਆਪਣੇ ਚਿਹਰੇ ਤੇ ਬਾਹਾਂ ਉੱਪਰ ਸਨਸਕਰੀਨ ਜ਼ਰੂਰ ਲਗਾਉਣੀ ਚਾਹੀਦੀ ਹੈ, ਨਹੀਂ ਤਾਂ ਤੁਹਾਡੀ ਸਕਿਨ ਤੇ ਅਨਪਰਤਨ ਖਰਾਬ ਹੋ ਹੀ ਹੁੰਦੀ ਜਾਂਦੀ ਹੈ। ਨੰਬਰ 8, ਕਦੇ-ਕਦੇ ਇੱਕ ਇਨਸਾਨ ਸਾਨੂੰ ਇੰਨਾ ਸਿਖਾ ਦਿੰਦਾ ਹੈ ਜਿੰਨਾ ਕਿ ਪੂਰੀ ਜ਼ਿੰਦਗੀ ਸਾਨੂੰ ਸਿਖਾ ਨਹੀਂ ਪਾਉਂਦੀ। ਨੰਬਰ 9, ਜੇਕਰ ਤੁਸੀਂ ਆਪਣੇ ਚਿਹਰੇ ਨੂੰ ਹਮੇਸ਼ਾ ਸਾਫ਼ ਰੱਖਣਾ ਚਾਹੁੰਦੇ ਹੋ ਤਾਂ ਸਾਬਣ ਦਾ ਇਸਤੇਮਾਲ ਬਿਲਕੁਲ ਵੀ ਨਾ ਕਰੋ, ਕਿਉਂਕਿ ਚਿਹਰੇ ਨੂੰ ਖਰਾਬ ਕਰਦੀ ਹਨ। ਤੁਸੀਂ ਬੇਸਣ, ਦਹੀਂ, ਸ਼ਹਿਦ ਦੀ ਵਰਤੋਂ ਕਰ ਸਕਦੇ ਹੋ। ਨੰਬਰ 10, ਜਦੋਂ ਵੀ ਮੈਂ ਕਦੇ ਪਰੇਸ਼ਾਨ ਹੋ ਜਾਵਾਂ ਤਾਂ ਮੈਂ ਤੁਰਦੇ ਕਦਮਾਂ ਨਾਲ ਵੇਖ ਲੈਣਾ, ਅੱਗੇ ਵਾਲਾ ਪਿੱਛੇ ਤੇ ਪਿੱਛੇ ਵਾਲਾ ਵੀ ਅੱਗੇ ਆਉਂਦਾ। ਨੰਬਰ 11, ਜਦੋਂ ਵੀ ਔਰਤਾਂ ਕੱਪੜੇ ਸਿਲਾਈ ਕਰਨ ਲੱਗਣ ਤਾਂ ਸਭ ਤੋਂ ਪਹਿਲਾਂ ਕੱਪੜੇ ਦੀ ਚੰਗੀ ਤਰ੍ਹਾਂ ਨਾਲ ਜਾਂਚ ਪੜਤਾਲ ਜ਼ਰੂਰ ਕਰੋ ਤਾਂ ਜੋ ਤੁਹਾਡਾ ਸਮਾਂ ਤੇ ਮੂਡ ਖਰਾਬ ਨਾ ਹੋਣ। ਨੰਬਰ 12, ਜ਼ਰੂਰੀ ਨਹੀਂ ਕਿ ਕਿਸੇ ਦੀ ਬਦਦੁਆ ਹੀ ਤੁਹਾਨੂੰ ਤਬਾਹ ਕਰੇ, ਕਿਸੇ ਦਾ ਸਬਰ ਵੀ ਤੁਹਾਨੂੰ ਬਰਬਾਦ ਕਰ ਸਕਦਾ ਹੈ। ਨੰਬਰ 13।
ਜੇਕਰ ਤੁਸੀਂ ਕੱਪੜੇ ਨੂੰ ਕੱਟਣ ਲਈ ਕੱਪੜਿਆਂ ਥੱਲੇ ਅਖਬਾਰ ਵਿਛਾ ਲਓ ਤਾਂ ਇਸ ਨਾਲ ਫਰਸ਼ ਦਾ ਕੱਪੜੇ ਨੂੰ ਨਹੀਂ ਲੱਗੇਗਾ ਤੇ ਨਾਲ ਹੀ ਅਖਬਾਰ ਉੱਪਰ ਰੱਖ ਕੇ ਕੱਪੜਾ ਆਸਾਨੀ ਨਾਲ ਕੱਟ ਹੋ ਜਾਂਦਾ। ਨੰਬਰ 14, ਕਮਜ਼ੋਰ ਕੋਈ ਨਹੀਂ ਹੁੰਦਾ, ਮਜਬੂਰੀ ਹੀ ਕਮਜ਼ੋਰ ਬਣਾ ਦਿੰਦੀਆਂ ਨੇ ਤੇ ਘਟੀਆ ਲੋਕਾਂ ਇਸ ਦਾ ਫਾਇਦਾ ਉਠਾ ਕੇ ਆਪਣੇ ਆਪ ਨੂੰ ਸ਼ੇਰ ਸਮਝਣ ਲੱਗ ਜਾਂਦੇ ਨੇ। ਨੰਬਰ 15, ਜੇਕਰ ਤੁਸੀਂ ਆਪਣੇ ਚਿਹਰੇ 'ਤੇ ਚਮਕ ਚਾਹੁੰਦੇ ਹੋ ਤਾਂ ਦੁੱਧ ਦਾ ਸੇਵਨ ਤੇ ਨਾਲ ਹੀ ਹਰੀਆਂ ਪੱਤੇਦਾਰ ਸਬਜ਼ੀਆਂ ਦਾ ਸੇਵਨ ਜਿੰਨਾ ਹੋ ਸਕਦਾ ਹੈ ਉਨਾ ਜ਼ਰੂਰ ਕਰੋ। ਨੰਬਰ 16, ਇੱਕ ਪਿਓ ਨੂੰ ਉਸ ਦਾ ਬੁਢਾਪਾ ਉਨਾ ਕਮਜ਼ੋਰ ਨਹੀਂ ਕਰਦਾ ਜਿੰਨਾ ਔਲਾਦ ਦਾ ਬੁਰਾ ਰਵੱਈਆ ਕਮਜ਼ੋਰ ਕਰ ਦਿੰਦਾ ਹੈ। ਨੰਬਰ 17, ਜਿਹੜੀਆਂ ਔਰਤਾਂ ਰੋਜ਼ਾਨਾ ਰਸੋਈ ਦਾ ਕੰਮ 8-9 ਵਜੇ ਤੱਕ ਖਤਮ ਕਰ ਲੈਂਦੀਆਂ ਹਨ, ਉਹਨਾਂ ਨੂੰ ਕਦੇ ਵੀ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਹੁੰਦੀ। ਕੁਝ ਬਾਹਰੋਂ ਵਿਅਕਤੀ ਉਹਨਾਂ ਦਾ ਕੰਮ ਖਰਾਬ ਨਹੀਂ ਕਰਦੇ। ਨੰਬਰ 18, ਉਧਾਰ ਤੇ ਪਿਆਰ ਉਹਨਾਂ ਨੂੰ ਹੀ ਦਿਓ ਜੋ ਵਾਪਸ ਵੀ ਦੇ ਸਕਣ। ਨੰਬਰ 19, ਜਦੋਂ ਵੀ ਤੁਸੀਂ ਕੋਈ ਵੀ ਸਬਜ਼ੀ ਬਣਾਉਂਦੇ ਹੋ ਤਾਂ ਸਬਜ਼ੀ ਵਿੱਚ ਹਮੇਸ਼ਾ ਲਸਣ ਤੇ ਅਦਰਕ ਨੂੰ ਕੱਟ ਕੇ ਹੀ ਪਾਓ। ਇਸ ਨਾਲ ਸਬਜ਼ੀ ਵਿੱਚ ਉਹਨਾਂ ਦੇ ਖੁਸ਼ਬੂ ਵੀ ਆਉਂਦੀ ਹੈ ਤੇ ਨਾਲ ਹੀ ਸਬਜ਼ੀ ਸਵਾਦ ਵੀ ਬਣਦੀ ਹੈ। ਨੰਬਰ 20, ਉਮਰ ਲੰਘ ਜਾਂਦੀ ਹੈ ਤੱਕੜੀ ਦੀ ਤਰ੍ਹਾਂ, ਕਦੇ ਫਰਜ਼ ਭਾਰੀ ਹੁੰਦੇ ਨੇ ਤੇ ਕਦੇ ਅਰਮਾਨ। ਨੰਬਰ 21, ਜਦੋਂ ਵੀ ਤੁਸੀਂ ਆਪਣੇ ਚਿਹਰੇ ਉੱਪਰ ਮੇਕਅਪ ਕਰਨਾ ਸ਼ੁਰੂ ਕਰਦੇ ਹੋ ਤਾਂ ਬਿਊਟੀ ਬਲੈਂਡਰ ਨੂੰ ਪਹਿਲਾਂ ਹਲਕਾ ਜਿਹਾ ਗਿੱਲਾ ਜ਼ਰੂਰ ਕਰ ਲਓ। ਇਸ ਨਾਲ ਚਿਹਰੇ ਉੱਪਰ ਜ਼ਿਆਦਾ ਚਮਕ ਆਉਂਦੀ ਹੈ। ਨੰਬਰ 22, ਧੁੱਪ ਦਾ ਤਾਂ ਐਵੇਂ ਨਾਮ ਬਦਨਾਮ ਹੈ, ਸੱਚਾਈ ਤਾਂ ਦਰਅਸਲ ਇਹ ਹੈ ਕਿ ਲੋਕ ਆਪਸ ਵਿੱਚ ਜ਼ਿਆਦਾ ਸੜਦੇ ਨੇ। ਨੰਬਰ 23, ਜਿਹੜੀਆਂ ਔਰਤਾਂ ਦਾ ਰੰਗ ਜ਼ਿਆਦਾ ਗੋਰਾ ਹੁੰਦਾ ਹੈ, ਉਹ ਸਿਰਫ ਆਪਣੇ ਚਿਹਰੇ ਉੱਪਰ ਵਾਈਟ ਕਰੀਮ ਲਗਾ ਕੇ ਹੀ ਹਲਕੀ ਜਿਹੀ ਲਿਪਸਟਿਕ ਲਗਾ ਲਓ, ਤੁਹਾਡੇ ਓਨੇ ਵਿੱਚ ਹੀ ਚਿਹਰਾ ਚਮਕ ਮਾਰੇਗਾ। ਨੰਬਰ 24, ਪੱਥਰ ਦੀ ਕੀਮਤ ਵੀ ਉਦੋਂ ਸਮਝ ਆਉਂਦੀ ਹੈ ਜਦੋਂ ਸੁੰਨ ਸੁੰਨ ਸੜਕ 'ਤੇ ਜਦੋਂ ਕੁੱਤੇ ਘੇਰ ਲੈਂਦੇ ਨੇ। ਨੰਬਰ 25, ਜਿਹੜੀਆਂ ਹੱਥਾਂ ਦੇ ਚਿਹਰੇ ਦਾ ਰੰਗ ਸਾਂਵਲਾ ਹੁੰਦਾ ਹੈ, ਉਹਨਾਂ ਨੂੰ ਕਰੀਮ ਵਿੱਚ ਹਲਕਾ ਜਿਹਾ ਫਾਊਂਡੇਸ਼ਨ ਪਾ ਕੇ ਲਗਾ ਲੈਣਾ ਚਾਹੀਦਾ ਹੈ। ਇਸ ਨਾਲ ਤੁਹਾਡੇ ਚਿਹਰੇ ਉੱਪਰ ਚਮਕ ਵੀ ਆਵੇਗੀ ਤੇ ਨਾਲ ਹੀ ਮੇਕਅਪ ਵੀ ਬਹੁਤ ਹੀ ਵਧੀਆ ਲੱਗੇਗਾ। ਨੰਬਰ 26, ਕੋਈ ਕੰਮ ਪੈ ਸਕਦਾ ਹੈ ਲੋਕਾਂ ਦੇ ਅੱਧੇ ਰਸਤੇ 'ਤੇ, ਇਸ ਵਜ੍ਹਾ ਨਾਲ ਲੋਕ ਨਿਭਾ ਰਹੇ ਨੇ। ਨੰਬਰ 27, ਜਿਹੜੀਆਂ ਔਰਤਾਂ ਦੀਆਂ ਅੱਖਾਂ ਦਾ ਰੰਗ ਭੂਰਾ ਹੁੰਦਾ ਹੈ। ਔਰਤਾਂ ਬਹੁਤ ਹੀ ਤੇਜ਼ ਹੁੰਦੀਆਂ ਹਨ ਤੇ ਨਾਲ ਹੀ ਉਹਨਾਂ ਨੂੰ ਦੇਖਣਾ ਹਰ ਕੋਈ ਪਸੰਦ ਵੀ ਕਰਦਾ ਹੈ। ਨੰਬਰ 28, ਅਜੋਕੇ ਸਮੇਂ ਵਿੱਚ ਜ਼ਰੂਰਤ ਤੈਅ ਕਰਦੀ ਹੈ ਕਿ ਲਹਿਜ਼ਾ ਕਿੰਨੀ ਦੇਰ ਤੱਕ ਮਿੱਠਾ ਰਹੇਗਾ। ਨੰਬਰ 29, ਜਦੋਂ ਵੀ ਤੁਸੀਂ ਕੱਪੜੇ ਧੋਂਦੇ ਹੋ ਤਾਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਕੱਪੜੇ ਮਸ਼ੀਨ ਵਿੱਚ ਜ਼ਿਆਦਾ ਨਾ ਧੋਤੇ ਹੋਣ, ਤਾਂ ਤੁਹਾਡੇ ਕੱਪੜੇ ਚੰਗੀ ਤਰ੍ਹਾਂ ਨਾਲ ਸਾਫ਼ ਨਹੀਂ ਹੋਣਗੇ, ਕਿਉਂਕਿ ਮਸ਼ੀਨ ਵਿੱਚ ਉਨੇ ਹੀ ਕੱਪੜੇ ਚੰਗੀ ਤਰ੍ਹਾਂ ਨਾਲ ਸਾਫ਼ ਹੁੰਦੇ ਹਨ ਜਿੰਨੇ ਮਸ਼ੀਨ ਦੇ ਪਾਣੀ ਵਿੱਚ ਚੰਗੀ ਤਰ੍ਹਾਂ ਨਾਲ ਘੁੰਮਦੇ ਹਨ। ਨੰਬਰ 30, ਇਹ ਜ਼ਿੰਦਗੀ ਕਿੰਨੀ ਸੌਖੀ ਜਿਹੀ ਹੁੰਦੀ ਹੈ ਜੇ ਕਿਤੇ ਚਿਹਰਿਆਂ ਤੋਂ ਚੰਗੇ ਮਾੜੇ ਦੀ ਪਹਿਚਾਣ ਹੋ ਜਾਂਦੀ। ਨੰਬਰ 31, ਹਰੀਆਂ ਮਿਰਚਾਂ ਨੂੰ ਪੀਸਣ ਸਮੇਂ ਉਹਨਾਂ ਵਿੱਚ ਨਮਕ ਜ਼ਰੂਰ ਪਾਓ। ਇੱਕ ਤਾਂ ਉਹਨਾਂ ਦੀ ਕੜੱਤਣ ਨੱਕ ਨੂੰ ਨਹੀਂ ਚੜ੍ਹਦੀ ਤੇ ਦੂਸਰਾ ਉਸ ਨਾਲ ਮਿਰਚਾਂ ਖਰਾਬ ਵੀ ਜਲਦੀ ਨਹੀਂ ਹੁੰਦੀਆਂ। ਨੰਬਰ 32, ਖੰਭ ਪੰਛੀਆਂ ਉੱਪਰ ਹੀ ਚੰਗੇ ਲੱਗਦੇ ਨੇ, ਇਨਸਾਨਾਂ ਦੇ ਨਿਕਲਦੇ ਹੀ ਬਰਬਾਦੀ ਸ਼ੁਰੂ ਹੋ ਜਾਂਦੀ ਹੈ। ਨੰਬਰ 33, ਜਿਹੜੀਆਂ ਆਪਣੇ ਮੂੰਹ ਤੋਂ ਰੋਜ਼ਾਨਾ ਕੱਚਾ ਦੁੱਧ ਲਗਾਉਂਦੀਆਂ ਹਨ, ਉਹਨਾਂ ਦੇ ਚਿਹਰੇ ਦਾ ਰੰਗ ਬਹੁਤ ਹੀ ਸਾਫ਼ ਹੁੰਦਾ ਹੈ ਤੇ ਨਾਲ ਹੀ ਚਮਕ ਵੀ ਬਹੁਤ ਹੁੰਦੀ ਹੈ। ਨੰਬਰ 34, ਗਲਤ ਲੋਕਾਂ ਨੂੰ ਇੱਜ਼ਤ ਦੇਣ ਨਾਲ ਖੁਦ ਦੀ ਇੱਜ਼ਤ ਘਟਣੀ ਸ਼ੁਰੂ ਹੋ ਜਾਂਦੀ ਹੈ। ਨੰਬਰ 35, ਜੇਕਰ ਤੁਸੀਂ ਦੁਪਹਿਰ ਦੇ ਸਮੇਂ ਇੱਕ ਪਲੇਟ ਭਰ ਕੇ ਸਲਾਦ ਦੀ ਖਾਂਦੇ ਹੋ ਤਾਂ ਤੁਸੀਂ ਬਹੁਤ ਸਾਰੀਆਂ ਸਮੱਸਿਆ ਤੋਂ ਦੂਰ ਰਹਿ ਸਕਦੇ ਹੋ। ਨੰਬਰ 36, ਬਿਨਾਂ ਕੁਝ ਕੀਤੇ ਸਿਰਫ ਇੱਕ ਹੀ ਚੀਜ਼ ਅੱਗੇ ਵੱਧਦੀ ਹੈ, ਉਹ ਹੈ ਉਮਰ। ਨੰਬਰ 40, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਵਧੀਆ ਮਾਸਕ ਲਗਾਉਣਾ ਚਾਹੁੰਦੇ ਹੋ ਤਾਂ ਗੁਲਾਬ ਜਲ ਤੇ ਐਲੋਵੀਰਾ ਜੈਲ ਨੂੰ ਮਿਕਸ ਕਰ ਲਓ। ਇਸ ਵਿੱਚ ਇੱਕ ਬਹੁਤ ਹੀ ਵਧੀਆ ਫੇਸ ਪੈਕ ਬਣ ਕੇ ਤਿਆਰ ਹੋ ਜਾਵੇਗਾ। ਇਸ ਨੂੰ ਆਪਣੇ ਚਿਹਰੇ ਉੱਪਰ 15 ਮਿੰਟ ਲਈ ਲਗਾ ਕੇ ਰੱਖੋ ਤੇ ਫਿਰ ਪਾਣੀ ਨਾਲ ਧੋ ਲਓ। ਨੰਬਰ 41, ਦਰਦ ਹਮੇਸ਼ਾ ਹੰਝੂਆਂ ਵਿੱਚ ਹੀ ਨਹੀਂ ਹੁੰਦਾ, ਕਈ ਵਾਰ ਮੁਸਕਰਾਹਟ ਵਿੱਚ ਵੀ ਛੁਪਿਆ ਹੁੰਦਾ ਹੈ। ਨੰਬਰ 42, ਜਦੋਂ ਵੀ ਔਰਤਾਂ ਆਲੂ ਵਾਲੇ ਪਰੌਂਠੇ ਬਣਾਉਂਦੀਆਂ ਹਨ ਤਾਂ ਆਟੇ ਵਿੱਚ ਨਮਕ ਤੇ ਅਜਵਾਇਣ ਜ਼ਰੂਰ ਪਾਇਆ ਕਰੋ। ਇਸ ਤਰ੍ਹਾਂ ਪਰਾਂਠੇ ਬਹੁਤ ਹੀ ਸਵਾਦ ਬਣਦੇ ਹਨ। ਨੰਬਰ 43, ਕਿਧਰੇ ਰਿਸ਼ਤੇ ਨੇ ਕਿ ਇਸ ਨਾਲ ਚੁੱਪ ਆ ਕੇ, ਕਿਧਰ ਚੁੱਪ ਵਿੱਚ ਵੀ ਰਿਸ਼ਤੇ ਨੇ। ਨੰਬਰ 44, ਕਈ ਵਾਰ ਜਦੋਂ ਅਸੀਂ ਕਚੌਰੀਆਂ ਬਣਾਉਂਦੇ ਹਾਂ ਤਾਂ ਉਹਨਾਂ ਵਿੱਚੋਂ ਆਲੂ ਬਾਹਰ ਨਿਕਲ ਜਾਂਦੇ ਹਨ। ਅਜਿਹੇ ਤੋਂ ਬਚਣ ਲਈ ਤੁਸੀਂ ਉੱਨੀ ਵਿੱਚ ਲਓ, ਫਿਰ ਉਸ ਉੱਪਰ ਤੇਲ ਜਾਂ ਫਿਰ ਘਿਓ ਲਗਾ ਕੇ ਆਲੂ ਭਰ ਕੇ ਬੰਦ ਕਰੋ ਤੇ ਫਿਰ ਹੱਥ ਨਾਲ ਹਲਕਾ ਜਿਹਾ ਤੇਲ ਲਗਾ ਕੇ ਉਸਦੀ ਕਚੌਰੀ ਬਣਾ ਕੇ ਤਲ ਲਓ। ਇਸ ਤਰ੍ਹਾਂ ਕਦੇ ਵੀ ਕਚੌਰੀ ਵਿੱਚੋਂ ਆਲੂ ਬਾਹਰ ਨਹੀਂ ਨਿਕਲਣਗੇ। ਹਾਂਜੀ, ਵੀਡੀਓ ਬਣਾਉਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਤੇ ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਹੀਂ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।